Jai Shri Ram ਕਹਿਣਾ ਗਲਤ ਹੈ?
Jai Shri Ram ਕਹਿਣਾ ਗਲਤ ਨਹੀਂਗਾ।
ਤੇ ਫਿਰ ਉਹਨੇ ਇਹੀ ਗੱਲ ਇੱਕ ਤੁਸੀਂ ਕਹਿ ਰਹੇ ਕਹੀ ਹੈ।
ਭਾਜੀ, ਕਹਿਤਾ ਉਹਨਾਂ ਨੇ ਜੈ ਸ਼੍ਰੀ ਰਾਮ, ਲੰਘ ਗਏ। ਜਦੋਂ ਉਹਨਾਂ ਨੇ ਅੱਲਾਹੁ ਅਕਬਰ ਕਹਿਤਾ, ਰੁਕ ਗਏ। ਅੱਲਾਹੁ ਅਕਬਰ ਕਹਿਣਾ ਗਲਤ ਆ?
ਨਹੀਂ, ਰੁਕੇ ਨਹੀਂ ਉਹ ਤੇ।
ਰੁਕ ਗਏ ਜਨਾਬ, ਚੰਗੀ ਤਰ੍ਹਾਂ ਚੈੱਕ ਕਰੋ, ਚੰਗੀ ਤਰ੍ਹਾਂ।
ਜੀ।
ਆਪਣੀ ਵੀਡੀਓ ਚੰਗੀ ਤਰ੍ਹਾਂ। ਮੈਂ 100 ਵਾਰ ਵੀਡੀਓ ਚੈੱਕ ਕਰ ਚੁੱਕਾ, ਰੁਕੋ।
ਜੀ।
ਪਲੀਜ਼ ਚੈੱਕ ਕਰੋ। ਉਹ ਰੁਕ ਗਏ। ਉਹ ਰੁਕੇ ਆ।
ਦਿਖਾਓ, ਦਿਖਾਓ ਵੀਡੀਓ।
ਦੇਖੋ, ਵੀਡੀਓ ਦੇਖੋ, ਉਹ ਰੁਕ ਗਏ।
ਦਿਖਾਓ, ਦਿਖਾਓ।
ਉਹਨਾਂ ਨੂੰ ਕਿਸੇ ਨੇ ਰੋਕਿਆ ਨਹੀਂ।
ਕੀ ਕੋਈ ਪਾਰਟੀ ਨਾਲ ਸੰਬੰਧਿਤ ਆ?
ਆ ਸੁਣੋ ਭਾਈ।
ਇੱਕ ਤਾਂ ਹੁੰਦਾ ਨਾ ਕਿ ਕੋਈ ਪਾਰਟੀ ਦਾ ਸੰਬੰਧਿਤ ਹੈ ਜਾਂ ਉਹ ਆ ਕੇ ਇਸ ਚੀਜ਼ ਦਾ ਵਿਰੋਧ ਕਰ ਰਿਹਾ ਜਾਂ ਨਹੀਂ, ਨਹੀਂ, ਇੱਕ ਸਵਾਲ ਸੁਣ ਲਓ।
ਇੱਧਰ ਪਹਿਲਾਂ।
ਜਿਹੜਾ ਵਿਅਕਤੀ ਉਹ ਸੀਗਾ ਜਿਹਨੇ ਨਾਰਾ ਲਾਇਆ, ਜਿਹਨੇ ਗੱਲ ਕੀਤੀ, ਉਹ ਕਿਸੇ ਪਾਰਟੀ ਨਾਲ ਸੰਬੰਧਿਤ ਆ? ਹੁਣ ਤੱਕ ਤੁਹਾਨੂੰ ਪਤਾ ਲੱਗਾ?
ਜਿਸ ਬੰਦੇ ਨੇ ਨਾਰਾ ਲਾਇਆ, ਮੈਂ ਉਹਨਾਂ ਨੂੰ ਜਾਣਦਾ ਨਹੀਂ।
ਭਾਈ, ਗੱਲ ਓਕੇ।
ਮੈਂ ਉਹਨਾਂ ਨੂੰ ਨਹੀਂ ਜਾਣਦਾ। ਹਾਂ, ਜਿਹੜੇ ਪੰਜ ਸੱਤ ਕਦਮਾਂ ਤੇ ਦੂਰ ਬੈਠੇ ਸੀ ਨਾ ਲੋਕ, ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ। ਉਹ ਕੇਡੀ ਭੰਡਾਰੀ ਦੀ ਸੱਜੀ ਖੱਬੀ ਬਾਂਹ ਆ ਬੀਜੇਪੀ।
ਸੀ ਉਹ?
ਕੌਣ?
ਆਪਣੇ
ਉਹ ਬੰਦੇ ਕਿੱਥੇ ਸੀਗੇ ਮਤਲਬ ਉਸ ਵੇਲੇ?
ਅਸੀਂ ਗੇਟ ਦੇ ਅੰਦਰ ਸੀ।
ਜੀ।
ਜੋ ਵੀਡੀਓ ਦੇਖੀ, ਅਸੀਂ ਗੇਟ ਦੇ ਅੰਦਰ ਸੀ। ਜਦੋਂ ਉਹਨਾਂ ਨੇ ਨਾਰਾ ਲਾਇਆ, ਅੱਗੇ ਚਲੇ ਗਏ। ਉਹਨਾਂ ਨੂੰ ਉਹ ਕੰਧ ਦੇ ਨਾਲ ਲੁਕੇ ਪਏ ਸੀ ਤਿੰਨ ਬੰਦੇ, ਸ਼ਖਸ ਭੱਜ ਕੇ ਆ ਗਏ।
ਜੀ।
ਗੱਲ ਇਹ ਹੈਗੀ ਆ ਕਿ ਆਪਾਂ ਲੜਾਈ ਇਹ ਸਾਹਮਣੇ ਬੈਠੇ ਆ। ਅਗਰ ਹਾਂ ਮੈਡਮ ਕਹਿ ਦੇਣ ਕਿ ਸਾਡੇ ਕੋਲ ਨਹੀਂ ਸੀ, ਕਿ ਪਰਚਾ ਦੇ ਦੇਣ।
ਅੱਜ ਵੀ ਪ੍ਰੋਟੈਸਟ ਜਦੋਂ ਉਹਨਾਂ ਨੇ ਕੀਤਾ ਸੀਗਾ ਬੈਠ ਕੇ ਸ਼੍ਰੀ ਰਾਮ ਚੌਂਕ ਦੇ ਵਿੱਚ, ਉਦੋਂ ਵੀ ਤੁਹਾਡੇ ਪੈਂਫਲੇਟ ਹੱਥਾਂ ਵਿੱਚ, ਪੋਸਟਰ ਫੜੇ ਹੋਏ ਨੇ। ਤੁਹਾਡੇ ਹੀ ਪੋਸਟਰ ਕਿਉਂ ਫੜੇ ਗਏ ਆ?
ਉਹਨਾਂ ਨੂੰ ਪਤਾ ਨਾ ਵੀ ਇੱਕ ਬੰਦਾ ਉੱਭਰ ਰਿਹਾ ਆ, ਇਹਨੂੰ ਕਿੱਦਾਂ ਸ਼ਾਂਤ।
ਸਟਾਰਟਿੰਗ ਤੁਸੀਂ ਦੱਸ ਹੀ ਦਿੱਤਾ ਵਾ।
ਮੇਰੀ ਗੱਲ ਸੁਣ, ਮੈਂ ਉਹੀ ਦੱਸਣ ਡਿਆ ਆ, ਤੁਸੀਂ ਲਾਸਟ ਤੇ ਨਾ ਜਾਓ।
ਜੀ, ਜੀ।
ਪਹਿਲਾਂ ਆਓ, ਕਿਉਂ ਹੋਈ, ਕਿਉਂ ਹੋਈ? ਅੱਗੇ ਜਾ ਕੇ ਕਿਸੇ ਆਪਾਂ ਲੜਾਈ ਝਗੜਾ ਹੁੰਦਾ, ਕਿਤੇ ਗੋਲੀਆਂ ਵੀ ਚੱਲ ਜਾਂਦੀਆਂ, ਕਿਤੇ ਕੁੱਟਮਾਰ ਵੀ ਹੁੰਦੀ, ਲੱਤਾਂ ਵੀ ਵੱਢ ਦਿੰਦੀਆਂ। ਆਪਾਂ ਪੁੱਛਦੇ ਨਹੀਂ, ਆਪਾਂ ਪੁੱਛਦੇ ਨਹੀਂ ਵੀ ਇਹ ਗੱਲ ਕੀ ਹੋਈ ਸੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ
ਆਪਾਂ ਪੁੱਛਦੇ ਵੀ ਸ਼ੁਰੂਆਤ ਕੀ ਹੋਈ ਸੀ। ਸ਼ੁਰੂਆਤ ਤੇ ਆਓ।
ਮਤਲਬ
ਕਿ ਉਹਨਾਂ ਨੂੰ ਪ੍ਰੀ ਪਲਾਨ ਬੀਜੇਪੀ ਵਾਲਿਆਂ ਨੇ, ਕਿਉਂਕਿ ਮੈਂ ਬੀਜੇਪੀ ਵਾਲਾ, ਤੁਸੀਂ ਪੁੱਛੋ ਕਿਉਂ ਕਹਿਣ ਡਿਆ, ਕਿਉਂਕਿ ਉਹ ਬੀਜੇਪੀ ਦੇ ਕਾਰਜਕਰਤਾ ਅੱਧੇ ਸੈਕਿੰਡ 'ਚ ਪਹੁੰਚ ਗਏ।